ਛੇਵੇਂ ਪੇ ਕਮਿਸ਼ਨ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਕੰਪਿਊਟਰ ਅਧਿਆਪਕਾਂ ਦੇ ਮਸਲੇ ਹੱਲ ਕਰੋ, ਹੱਲ ਕਰੋ, ਹੱਲ ਕਰੋ। ਕੰਪਿਊਟਰ ਅਧਿਆਪਕਾਂ ਦੇ ਮਸਲੇ ਹੱਲ ਕਰੋ, ਹੱਲ ਕਰੋ, ਹੱਲ ਕਰੋ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸੰਘਰਸ਼ੀ ਸਾਥੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸੰਘਰਸ਼ੀ ਸਾਥੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਕੰਪਿਊਟਰ ਅਧਿਆਪਕ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਲੋਕੀ ਟੋਲਾ ਦਫਾ ਕਰੋ, ਦਫਾ ਕਰੋ, ਦਫਾ ਕਰੋ। ਅਧਿਆਪਕਾਂ ਦਾ ਵਿਤਕਰਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡਾ ਸ਼ੋਸ਼ਣ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝਾੜੂ ਵਾਲੇ ਦਫਾ ਕਰੋ, ਦਫਾ ਕਰੋ, ਦਫਾ ਕਰੋ। ਮਰਨ ਵਰਤ ਤੇ ਬੈਠੇ ਸਾਥੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸੰਘਰਸ਼ੀ ਸਾਥੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਇਹ ਲੋਟੂ ਟੋਲਾ ਦਫਾ ਕਰੋ, ਦਫਾ ਕਰੋ, ਦਫਾ ਕਰੋ। ਝੂਠੇ ਇਨਕਲਾਬੀ ਦਫਾ ਕਰੋ, ਦਫਾ ਕਰੋ, ਦਫਾ ਕਰੋ। ਸਿੱਖਿਆ ਵਿਭਾਗ ਚ ਮਰਜ ਕਰੋ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਮਸਲਾ ਹੈ ਨਾਅਰੇਬਾਜ਼ੀ?
ਮੇਰਾ ਨਾਮ ਗੁਰਬਖਸ਼ ਹੈ ਜੀ, ਮੈਂ ਭੁੱਖ ਹੜਤਾਲ ਸੰਘਰਸ਼ ਕਮੇਟੀ ਤੋਂ ਸਟੇਟ ਕਮੇਟੀ ਮੈਂਬਰ ਹਾਂ ਤੇ ਸਿੱਖਿਆ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਿਹੜਾ ਤੁਹਾਨੂੰ ਅਨਰਿਵਾਈਜ਼ਡ ਦਾ ਡੀਏ ਦੇਵਾਂਗੇ, ਪਰ ਉਹਨਾਂ ਇੱਕ ਲੰਗੜਾ ਪੱਤਰ ਜਾਰੀ ਕੀਤਾ ਤੇਤੀ ਪਰਸੈਂਟ ਦਾ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਿਤੇ ਨਹੀਂ ਲਿਖੀ ਕਿ ਇਹ ਜਿਹੜਾ ਤੇਤੀ ਪਰਸੈਂਟ ਡੀਏ ਦਿੱਤਾ ਇਹ ਲਿੰਕ ਕੀਤਾ ਹੋਇਆਗਾ। ਸਾਡੇ ਸਾਥੀ ਪਿਛਲੇ ਇੱਕ ਸੌ ਤਰਤਾਲੀ ਦਿਨਾਂ ਤੋਂ ਲੜੀਵਾਰ ਭੁੱਖ ਹੜਤਾਲ ਤੇ ਬਾਈ ਦਸੰਬਰ ਤੋਂ ਲੜੀਵਾਰ ਮਰਨ ਵਰਤ ਤੇ ਸੰਗਰੂਰ ਵਿਖੇ ਬੈਠੇ ਹੋਏ ਆ। ਉਹਦੇ ਤਹਿਤ ਸਾਡੀ ਸਿੱਖਿਆ ਮੰਤਰੀ ਨਾਲ ਜਿਹੜੀ ਉਹ ਮੀਟਿੰਗ ਹੋਈ ਸੀ, ਜਿਹੜੀ ਅੱਜ ਇਹ ਨਾਅਰੇਬਾਜ਼ੀ ਕਰ ਰਹੇ ਹਾਂ ਅਸੀਂ, ਇਸ ਪੱਤਰ ਦੇ ਸੋਧ ਕਰਾਉਣ ਦੇ ਲਈ ਇਹ ਨਾਅਰੇਬਾਜ਼ੀ ਜਿਹੜੀ ਉਹ ਕਰ ਰਹੇ ਹਾਂ।
ਅਹ ਕੀ ਉਹਨਾਂ ਵੱਲੋਂ ਕੀ ਕਿਸ ਤਰ੍ਹਾਂ ਦਾ ਤੁਹਾਡੇ ਨਾਲ ਅਹ, ਕੀਤਾ ਗਿਆ?
ਸਾਡੇ ਨਾਲ ਅੰਡਰਵਾਈਜ਼ ਡੀਏ ਦੀ ਗੱਲ ਕੀਤੀ ਗਈ ਸੀ ਜੀ ਕਿ ਅੰਡਰਵਾਈਜ਼ ਡੀਏ ਕੀਤਾ ਜਾਊਗਾ ਜਦੋਂ ਤੱਕ ਤੁਹਾਨੂੰ ਪੇ ਕਮਿਸ਼ਨ ਨਹੀਂ ਦਿੰਦੇ ਜਾਂ ਸਿੱਖਿਆ ਵਿਭਾਗ 'ਚ ਮਰਜ ਨਹੀਂ ਹੁੰਦਾ। ਉਹਨਾਂ ਦੇ ਮੁਤਾਬਕ ਵੀ ਸਿੱਖਿਆ ਵਿਭਾਗ ਦਾ ਜਿਹੜਾ ਪ੍ਰੋਸੈਸ ਆ ਉਹ ਲੰਬਾ, ਤਦ ਤੱਕ ਤੁਹਾਨੂੰ ਅਸੀਂ ਅੰਡਰਵਾਈਜ਼ ਡੀਏ ਦੇ ਦਿੰਦੇ ਹਾਂ ਸਟੇਟ ਨਾਲ ਲਿੰਕ ਕਰਕੇ ਕਿ ਅਗਰ ਕਿਸੇ ਹੋਰ EMPLOYEE ਦਾ ਡੀਏ ਵਧੇਗਾ ਤੁਹਾਡਾ ਵੀ ਵਧੇਗਾ। ਪਰ ਜਿਹੜਾ ਲੈਟਰ ਜਾਰੀ ਕੀਤਾ ਗਿਆ ਉਹ 'ਚ ਸੌ ਪਰਸੈਂਟ ਮਤਲਬ ਅੰਡਰਵਾਈਜ਼ ਦੀ ਬਜਾਏ ਇੱਕ ਉੱਕਾ ਪੁੱਕਾ ਤੇਤੀ ਪਰਸੈਂਟ ਜਿਹੜਾ ਡੀਏ ਵਧਣ ਦੀ ਗੱਲ ਕਹੀ ਗਈ ਆ ਤੇ ਜਿਹੜੇ ਸਾਨੂੰ ਵੱਲੋਂ ਨਾ ਮਨਜ਼ੂਰ ਆ ਉਹ ਕੀਤਾ ਜਾ ਰਿਹਾ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਸਰ, ਅਸੀਂ ਇਸ ਲੈਟਰ ਦੇ ਵਿੱਚ ਸੁਧਾਰ ਕਰਨ ਦੀ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਅੰਡਰਵਾਈਜ਼ਡ ਡੀਏ ਉਹ ਸਾਨੂੰ ਦਿੱਤਾ ਜਾਵੇ ਜਦੋਂ ਤੱਕ ਸਾਡਾ ਮਤਲਬ ਮਸਲਾ ਪੇ ਕਮਿਸ਼ਨ ਦਾ ਜਾਂ ਸਿੱਖਿਆ ਵਿੱਚ ਮਰਜ ਹੋਣ ਦਾ ਨਹੀਂ ਹੁੰਦਾ।
ਤੇ ਇਹ ਜਿਹੜੇ ਨਾਅਰੇ ਇੱਥੇ ਜਿਹੜਾ ਹੁਣ ਤੁਸੀਂ ਤਾਂ ਪ੍ਰਦਰਸ਼ਨ ਕਰ ਰਹੇ ਹੋਗੇ, ਇਹ ਕਿੰਨੀ ਦੇਰ ਤੱਕ ਚੱਲੇਗੀ?
ਹਾਂਜੀ, ਸਰ, ਅਸੀਂ ਇਹਦੇ ਵਿੱਚ ਜਿਹੜਾ ਲੈਟਰ ਆ ਇਹ ਅਸੀਂ ਇਹਦੀਆਂ ਮਤਲਬ ਪੱਤੀਆਂ ਛਾੜਾਂਗੇ। ਕੱਲ੍ਹ ਨੂੰ ਸਾਡਾ ਮੋਹਾਲੀ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਾਹਮਣੇ ਸੂਬਾ ਪੱਧਰੀ ਜਿਹੜਾ ਰੋਸ ਪ੍ਰਦਰਸ਼ਨ ਹੈ ਜੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ, ਨਹੀਂ ਤਾਂ ਬੇਸ਼ਰਮੋ ਡੁੱਬ ਮਰੋ, ਡੁੱਬ ਮਰੋ, ਡੁੱਬ ਮਰੋ। ਡਰਦੇ ਨਹੀਂ ਤੇਰੀ ਕੁਰਸੀ ਤੋਂ।